ਅੱਜ ਅਸੀਂ ਮਾਲ ਰੋਡ ਲੜਕੀਆਂ ਦਾ ਸਕੂਲ ਹੈ, ਜਿੱਥੇ ਕਿ ਬੱਚਿਆਂ ਨੂੰ ਅਸੀਂ ਜਿਹੜੇ ਪੰਜਵੀਂ ਤੋਂ ਲੈ ਕੇ ਅੱਠਵੀਂ ਦੇ ਬੱਚੇ ਸੀਗੇ, ਉਹਨਾਂ ਨੂੰ helmet ਦਿੱਤੇ ਗਏ, ਜਿਹੜੇ ਆਪਣੇ ਪੇਰੈਂਟਸ ਨਾਲ ਬੈਠ ਕੇ ਆਉਂਦੇ ਸੀ। ਇੱਕ helmet ਬੱਚਿਆਂ ਨੂੰ, ਇੱਕ helmet ਉਹਦੇ ਪੇਰੈਂਟਸ ਨੂੰ ਦਿੱਤਾ ਗਿਆ, ਤਾਂ ਜੋ ਇਹ ਜਿਹੜਾ ਮੈਸੇਜ ਹੈ ਘਰ ਘਰ ਕਨਵੇ ਕਰਨ ਦਾ ਮਕਸਦ ਹੈ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜਾ helmet ਹੈ, helmet ਆਪਣੀ ਸੁਰੱਖਿਆ ਵਾਸਤੇ ਆ, ਨਾ ਕਿ ਪੁਲਿਸ ਦੇ ਚਲਾਨ ਤੋਂ ਬਚਣ ਵਾਸਤੇ। ਪੁਲਿਸ ਵਾਸਤੇ ਆਪਣੇ helmet ਨਹੀਂ ਪਾਉਣਾ, helmet ਜਿਹੜਾ ਤੁਸੀਂ ਆਪਣੀ ਸੁਰੱਖਿਆ ਵਾਸਤੇ ਪਾਉਣਾ। 2022 ਦੀ ਜਿਹੜੀ ਰਜਿਸਟਰਡ ਫਿਗਰ ਹੈ, ਉਹਦੇ ਵਿੱਚ 1,63,000 ਬੰਦਾ ਜਿਹੜਾ ਰੋਡ ਐਕਸੀਡੈਂਟ 'ਚ ਮਾਰਿਆ ਗਿਆ, ਜਿਹਦੀਆਂ ਕਿ ਸਿਰ ਦੀਆਂ ਸੱਟਾਂ ਵਿੱਚ ਜਿਹੜਾ ਜ਼ਿਆਦਾ ਉਹ ਮੰਨਿਆ ਗਿਆ, ਪਾਇਆ ਗਿਆ। ਸੋ ਇਸ ਕਰਕੇ ਆਪਾਂ ਜਿਹੜੀ ਸਿਰ ਦੀ ਸੱਟ ਹੈ, ਇਹਨੂੰ ਬਚਾਓ, ਜਿਹੜੇ helmet ਪਾਓ ਔਰ ਸੀਟ ਬੈਲਟ ਲਗਾਓ, ਹੋਰ ਜਿਹੜੇ ਟ੍ਰੈਫਿਕ ਰੂਲ ਆ ਉਹਨੂੰ ਫੋਲੋ ਕਰੋ, ਤੇ ਤਾਂ ਜੋ ਇਸ ਚੀਜ਼ ਤੋਂ ਬਚਿਆ ਜਾ ਸਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਕਿੰਨੇ ਕੁ ਬੱਚਿਆਂ ਨੂੰ ਮਤਲਬ helmet ਵੰਡੇ ਗਏ ਜੀ ਅੱਜ?
ਇਹ ਅੱਜ ਜੀ ਸਾਡੇ ਜਿਹੜੇ 71 ਬੱਚੇ ਆ ਤੇ 71 ਉਹਨਾਂ ਦੇ ਪੇਰੈਂਟਸ ਆ, 142 helmet ਜਿਹੜੇ ਆ ਜੀ ਉਹ ਬੱਚੇ ਪ੍ਰੋਵਾਈਡ ਕਰਵਾਏ ਗਏ ਜੀ।
ਪੇਰੈਂਟਸ ਦਾ ਕਿੰਨਾ ਕੁ ਸਹਿਯੋਗ ਮਿਲਿਆ ਤੇ ਕੀ ਗੱਲਬਾਤ ਹੋਈ ਹੈ ਜੀ?
ਔਰ ਪੇਰੈਂਟਸ ਦਾ ਜਿਹੜਾ ਸਹਿਯੋਗ, ਜਿਹੜੇ ਨੀਡੀ ਲੋਕ ਸੀ, ਜਿਹੜੇ helmet ਨਹੀਂ ਸੀ ਲੈ ਸਕਦੇ, ਅਸੀਂ ਉਹਨਾਂ ਨੂੰ ਵੀ helmet ਦਿੱਤੇ ਆ। ਔਰ ਖਾਸ ਕਰਕੇ ਜਿਹੜੇ ਬੱਚਿਆਂ ਨੂੰ ਇੱਕ ਬੜਾ ਉਤਸ਼ਾਹ ਸੀਗਾ ਔਰ ਪੇਰੈਂਟਸ ਵਿੱਚ ਵੀ ਬੜਾ ਕਿ ਸਾਨੂੰ ਜਿਹੜਾ helmet ਜਿਹੜਾ ਇੰਨਾ ਮਹਿੰਗਾ ਕੋਸਟਲੀ ਸੀਗਾ, ਇਹ ਆਈਸੀਆਈਸੀਆਈ ਲੰਬਾਰਡ ਕੰਪਨੀ ਨੇ ਕੀਤਾ ਸੀਗਾ ਤੇ ਉਹਨਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਇਹ ਜਿਹੜੇ helmet ਆ ਹੋਰ ਸਕੂਲਾਂ 'ਚ ਵੀ ਵੰਡਾਂਗੇ ਤੇ ਅੱਗੇ ਤੋਂ ਕੋਸ਼ਿਸ਼ ਹੋਏਗੀ ਵੀ ਇਹ ਜਿਹੜਾ ਸੈਮੀਨਾਰ ਹੈ ਇਹਨੂੰ ਵੱਡੇ ਪੱਧਰ ਤੇ ਮਨਾਇਆ ਜਾਵੇ।
ਪੰਜਾਬ ਪੁਲਿਸ ਇੱਦਾਂ ਦੇ ਉਪਰਾਲੇ ਕਰਦੇ ਰਹੇਗੀ ਜੀ?
ਇਹ ਜੀ ਹਮੇਸ਼ਾ ਮੇਰੀ ਤੇ ਟ੍ਰੈਫਿਕ ਐਜੂਕੇਸ਼ਨ ਸੈੱਲ ਆ, ਮੈਂ ਹਮੇਸ਼ਾ ਕੋਈ ਨਾ ਕੋਈ ਐਸਾ ਉਪਰਾਲਾ ਕਰਦਾ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਟ੍ਰੈਫਿਕ ਰੂਲਾਂ ਨੂੰ ਫੋਲੋ ਕੀਤਾ ਜਾਵੇ ਤੇ ਜਿਹੜੇ ਆਪਣੇ ਸਾਡੇ ਰੋਲ ਜਿਹੜਾ ਸਾਡਾ ਬਣਦਾ ਕੀ ਆ, ਸਾਡਾ ਇਨਸਾਨੀਅਤ ਵਾਸਤੇ, ਮਨੁੱਖਤਾ ਦੀ ਭਲਾਈ ਵਾਸਤੇ ਜਿਹੜਾ ਜਿਹੜਾ ਰੋਲ ਬਣਦਾ ਵਾ, ਉਹ ਅਸੀਂ ਕੀਤਾ ਜਾਵੇ। ਤੇ ਜਿਹੜੀ ਟ੍ਰੈਫਿਕ ਪੁਲਿਸ ਹੈ, ਇਹਦਾ ਮਤਲਬ ਇਹ ਨਹੀਂ ਕਿ ਚੌਂਕਾਂ ਵਿੱਚ ਖਲੋਏਗੀ ਤੇ ਲੋਕੀ ਰੂਲ ਫੋਲੋ ਕਰਨ। ਲੋਕੀ ਆਪਣੇ ਇਨਸਾਨੀਅਤ ਨਾਤੇ ਵੇਖਣ ਕਿ ਅਸੀਂ ਰੂਲ ਫੋਲੋ ਕਰਨੇ ਆ ਤੇ ਟ੍ਰੈਫਿਕ ਦੀ ਡਿਊਟੀ ਜਿਹੜੀ ਆ ਨਾ, ਇਹ ਲੋਕ ਹੀ ਆਪ ਹੀ ਕਰਨ ਤੇ ਫਿਰ ਵਧੀਆ ਰਹੇਗਾ ਜੀ।
ਸਰ, ਜਿਹੜੇ ਰੂਲ ਨਹੀਂ ਫੋਲੋ ਕਰਦੇ, ਛਲਾਰੂਬਾਜ਼ ਹੁੰਦੇ ਨੇ, ਤਿੰਨ ਤਿੰਨ ਚਾਰ ਚਾਰ ਜਾਣੇ ਬੈਠ ਜਾਂਦੇ ਨੇ, ਬਿਨਾਂ helmet ਤੋਂ ਆਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਿਓ ਕਿ ਬੁਲਟ ਪਟਾਕਿਆਂ ਦੇ ਉੱਤੇ ਖਾਸ ਕਰਕੇ ਤਵੱਜੋ ਦਿੱਤੀ ਜਾ ਰਹੀ ਹੈ। ਜਿਹੜੇ ਚਾਈਨਾ ਡੋਰ ਨਾਲ ਗੁੱਡੀਆਂ ਉਡਾ ਰਹੇ, ਉਹਨਾਂ ਵਿੱਚ ਉਹਨਾਂ ਦੇ ਪੇਰੈਂਟਸ ਨੂੰ ਸਖਤ ਸਜ਼ਾਵਾਂ ਹੋ ਸਕਦੀਆਂ। ਔਰ ਇਹ ਜਿਹੜੇ ਹੁਣ ਜਿਹੜੀ ਨਵੀਂ ਮੁਹਿੰਮ ਛੇੜੀ ਆ, ਇਹਦੇ ਵਿੱਚ ਜਿਹੜੇ ਬੱਚੇ ਬੁਲਟ ਪਟਾਕਿਆਂ ਨਾਲ ਇਹੋ ਜਿਹੇ ਸਟੰਟ ਕਰਦੇ ਨੇ ਜਾਂ ਬੁਲਟ ਪਟਾਕੇ ਮਾਰਦੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਹੋ ਸਕਦਾ। ਸੋ ਅਸੀਂ ਇਹ ਪ੍ਰਸ਼ਾਸਨ ਦਾ ਸਾਥ ਦੇਣਾ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹਨੂੰ ਹੋਰ ਸੁਖਾਲਾ ਬਣਾਉਣਾ, ਤਾਂ ਜੋ ਕੋਈ ਵੀ ਐਸੀ ਮੁਹਿੰਮ ਜਿਹਦੇ ਵਿੱਚ ਸਾਡੇ ਇਹ ਕੋਈ ਖਿਲਾਫ ਜਾਵੇ ਜਾਂ ਸਾਡੇ ਖਿਲਾਫ ਕੋਈ ਕੇਸ ਰਜਿਸਟਰਡ ਹੋਵੇ, ਇਹ ਤੋਂ ਆਪਾਂ ਨੂੰ ਬਚਣਾ ਚਾਹੀਦਾ ਤੇ ਹੋਰ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਕਿ ਤਾਂ ਜੋ ਕਿਸੇ ਦਾ, ਵੇਖੋ ਜੀ, ਉਹ ਪਿੱਛੇ ਜਿਹੇ ਬੱਚੇ ਨੇ ਇੱਕ ਨੇ ਟਰੈਕਟਰ ਸਟਾਰਟ ਕਰਤਾ ਸੀ, ਉਹਦੇ ਚੋਂ ਬੱਚੇ ਡੈਥ ਹੋ ਗਈ ਸੀ। ਇਹ ਛੋਟੀਆਂ ਛੋਟੀਆਂ ਅਣਗਹਿਲੀਆਂ, ਲਾਪਰਵਾਹੀਆਂ ਜਿਹੜੀਆਂ ਨਾ, ਇਹ ਸਾਨੂੰ ਦੂਰ ਕਰਨੀਆਂ ਪੈਣਗੀਆਂ ਤੇ ਆਪਣੇ ਬੱਚਿਆਂ ਦੇ ਉੱਤੇ ਪ੍ਰਤੀ ਵੀ ਸਾਨੂੰ ਇਹ ਰਵੱਈਆ ਜਿਹੜਾ ਬੱਚਿਆਂ ਦੇ ਪਿੱਛੇ ਵੀ ਆਉਣਾ ਚਾਹੀਦਾ, ਬੱਚਿਆਂ ਦੀ ਪੇਰੈਂਟਸ ਮੀਟਿੰਗ ਵੀ ਅਟੈਂਡ ਕਰਨੀ ਚਾਹੀਦੀ ਹੈ। ਸਾਡੇ ਬੱਚਿਆਂ ਦਾ ਸੁਸਾਇਟੀ ਕਿਹੋ ਜਿਹੀ ਆ, ਸਾਨੂੰ ਉਹ ਵੀ ਦੇਖਣਾ ਪਏਗਾ ਜੀ।
ਇੱਕ ਪੰਜਾਬ ਪੁਲਿਸ ਦੇ ਅਫਸਰ ਨੇ ਦਲਜੀਤ ਸਿੰਘ, ਜੋ ਕਿ ਤੁਸੀਂ ਉਹ ਬਹੁਤ ਸੁਰਖੀਆਂ 'ਚ ਰਹਿੰਦੇ ਹੋ, ਜੋ helmet ਵੀ ਨਹੀਂ ਪਾਉਂਦੇ, ਉਹਨਾਂ ਨੂੰ ਬੜੇ ਤਰੀਕੇ ਨਾਲ ਸਮਝਾਇਆ ਜਾਂਦਾ ਹੈ ਜੀ।
ਇਹ ਅਸੀਂ ਜੀ, ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿ ਲੋਕਾਂ ਨੂੰ ਪਿਆਰ ਨਾਲ ਅਵੇਅਰ ਕੀਤਾ ਜਾਏ। ਇਹਦਾ ਫੀਡਬੈਕ ਬਹੁਤ ਅੱਛਾ ਆਉਂਦਾ। ਬਹੁਤ ਸਾਰੇ ਲੋਕ ਜਿਹੜੇ ਪਹਿਲਾਂ ਉਹਨਾਂ ਦੇ ਜਿਹੜਾ ਰਵੱਈਆ ਸੀਗਾ ਕੁਝ ਹੋਰ ਟਾਈਪ ਦਾ ਸੀਗਾ, ਲੇਕਿਨ ਹੁਣ ਸਾਨੂੰ ਕਮੈਂਟ ਵੀ ਕਰਦੇ ਨੇ, ਸਾਨੂੰ ਲੋਕ ਸਲਾਹਾਂ ਵੀ ਦਿੰਦੇ ਨੇ ਤੇ ਸਾਨੂੰ ਲੋਕ ਬਾਹਰੋਂ ਜਿਹੜੇ ਉਹ ਮੈਸੇਜ ਵੀ ਕਰਕੇ ਭੇਜਦੇ ਨੇ ਕਿ ਤੁਸੀਂ ਇਦਾਂ ਕਰੋ, ਇਦਾਂ ਕਰੋ। ਇਹਦੇ ਨਾਲ ਸਾਨੂੰ ਬਾਹਰ ਦੇ ਲੋਕਾਂ ਦੀ ਮਦਦ ਨਾਲ ਜਿਹੜੇ ਹੈਲਮਟ ਇਹ ਪ੍ਰੋਵਾਈਡ ਹੋਏ ਨੇ ਤੇ ਅਸੀਂ ਜਿਹੜੀਆਂ ਇਹੋ ਜਿਹੀਆਂ ਸੇਵਾਵਾਂ ਕਰਦੇ ਰਵਾਂਗੇ। ਇਹ ਮਤਲਬ ਸੁਰਖੀਆਂ ਵਿੱਚ ਨਹੀਂ ਆਉਣ ਦਾ ਹੈਗਾ। ਮਸਲਾ ਇਹ ਹੈ ਕਿ ਕਿਸੇ ਮਨੁੱਖਤਾ ਦੀ ਜਾਨ ਨੂੰ ਤੁਸੀਂ ਸੇਵ ਕਰ ਲਓ ਤੇ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਜੀ।
ਪੰਜਾਬ ਪੁਲਿਸ ਇੱਦਾਂ ਹੀ ਸੇਵਾ ਕਰਦੀ ਰਹੇਗੀ ਜੀ?
ਇਹ ਜੀ ਵੇਖੋ ਜੀ, ਮੇਰੀ ਜਿੰਨੀ ਆ ਸਰਵਿਸ ਹੈਗੀ ਆ, ਮੈਂ ਸਰਵਿਸ ਵਿੱਚ ਸੇਵਾ ਤੇ ਕਰਦਾ ਰਵਾਂਗਾ ਤੇ ਮੈਂ ਰਿਟਾਇਰ ਹੋਣ ਤੋਂ ਬਾਅਦ 'ਚ ਵੀ ਇਹ ਸੇਵਾਵਾਂ ਜਿਹੜੀਆਂ ਮੇਰੀਆਂ ਉਹ ਲਗਾਤਾਰ ਰੈਗੂਲਰ ਰਹਿਣਗੀਆਂ ਤੇ ਮੈਂ ਇਨਸਾਨੀਅਤ ਭਲਾਈ ਵਾਸਤੇ ਜੋ ਕੁਝ ਵੀ ਹੋਏਗਾ, ਉਹ ਪਰਮਾਤਮਾ ਤੰਦਰੁਸਤੀ ਬਖਸ਼ੇ ਤੇ ਮੇਰੇ ਤੋਂ ਸਿਰ ਤੇ ਹੱਥ ਰੱਖ ਕੇ ਸੇਵਾਵਾਂ ਲਈ ਜਾਵੇ।
ਦੇਖੋ, ਜਿਹੜੀ ਰੋਡ ਸੇਫਟੀ ਹੈ ਉਹ ਸਾਡੇ ਵਾਸਤੇ ਬਹੁਤ ਇੰਪੋਰਟੈਂਟ ਹੈ, ਸਾਰੇ ਸਮਾਜ ਵਾਸਤੇ ਹੀ। ਤੇ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੀਆਂ ਹੈਲਮਟਸ ਆਈਸੀਆਈਸੀ ਇੰਸਟੀਟਿਊਸ਼ਨ ਜਿਹੜਾ ਉਹਨਾਂ ਨੇ ਡੋਨੇਟ ਕੀਤੀਆਂ, ਅਸੀਂ ਇਹਦੀ ਡਿਸਟ੍ਰੀਬਿਊਸ਼ਨ ਅੱਜ ਇੱਥੋਂ ਆਗਾਜ਼ ਕੀਤਾ ਸਕੂਲ ਆਫ ਐਮੀਨੈਂਸ ਦੇ ਵਿੱਚੋਂ। ਇਹਦਾ ਮੇਨ ਮਕਸਦ ਇਹ ਹੈ ਕਿ ਸਾਡੇ ਲੋਕਾਂ ਦੀ ਸੇਫਟੀ ਹੋਵੇ ਜਦੋਂ ਆਪਾਂ ਰੋਡਸ ਦੇ ਉੱਤੇ ਜਾਂਦੇ ਆ। ਮੈਂ ਤੁਹਾਡੇ ਰਾਹੀਂ ਸਾਰੀ ਸੁਸਾਇਟੀ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਦੇ ਡਰ ਤੋਂ ਹੈਲਮਟ ਜਾਂ ਰੂਲਸ ਫੋਲੋ ਨਹੀਂ ਕਰਨੇ। ਇਹ ਤੁਹਾਡੀ ਵੀ ਸੁਰੱਖਿਆ ਇਹਦੇ 'ਚ ਉਨੀ ਹੀ ਇੰਪੋਰਟੈਂਟ ਹੈ, ਕਿਉਂਕਿ ਆਮ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪੁਲਿਸ ਕਰਕੇ ਹੈਲਮਟ ਪਾਈ ਹੈ, ਜਦੋਂ ਕਿ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ, ਉਸ ਤੋਂ ਬਾਅਦ ਬੰਦਾ ਪਛਤਾਉਂਦਾ ਵੀ ਜੇ ਮੈਂ ਹੈਲਮਟ ਪਾਈ ਹੁੰਦੀ ਤਾਂ ਮੈਂ ਹੈਡ ਇੰਜਰੀ ਜਾਂ ਹੋਰ ਗੱਲਾਂ ਤੋਂ ਬਚ ਜਾਂਦਾ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਔਰ ਐਨਜੀਓਜ਼ ਇਹੋ ਜਿਹੀਆਂ ਹੈਗੀਆਂ ਜਿਹੜੇ ਹੈਲਮਟ ਡੋਨੇਟ ਵੀ ਕਰਨਾ ਚਾਹੁੰਦੀਆਂ, ਪਰ ਅਸੀਂ ਉਹਨੂੰ ਅਡਾਪਟ ਕਰੀਏ ਔਰ ਉਹਨੂੰ ਇੱਕ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ ਕਰ ਰਹੇ।
ਭੁੱਲਰ ਸਾਹਿਬ, ਇਹ ਸਕੂਲ ਹੀ ਕਿਉਂ ਚੁਣੇ ਗਏ ਨੇ ਜੀ ਕਿ ਸਕੂਲ ਦੇ ਵਿੱਚ ਹੀ ਬੱਚਿਆਂ ਨੂੰ ਦਿੱਤਾ ਜਾਏ, ਖਾਸ ਕਰਕੇ ਫੀਮੇਲ ਲੜਕੀਆਂ ਨੂੰ ਦਿੱਤਾ ਜਾ ਰਿਹਾ ਹੈ ਹੈਲਮਟ?
ਇਹਦੇ 'ਚ ਨਾ ਜੀ ਬੇਸਿਕਲੀ ਗੱਲ ਹੈ ਕਿ we want to give a message from home. ਘਰੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਲੇਡੀਜ਼ ਜਾਂ ਬੱਚੇ ਇਨਵੋਲਵ ਜਿੰਨੇ ਹੁੰਦੇ ਆ, ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਔਰ ਪੋਜ਼ਿਟਿਵਿਟੀ ਜਿਹੜੀ ਹੈ, it starts from a good school. ਤੇ ਇਸੇ ਕਰਕੇ ਮੈਮ ਦੇ ਇਸ ਕੈਂਪਸ ਨੂੰ ਅਤੇ ਮੈਮ ਦੀ ਅਸੀਂ ਜਿਹੜੀ ਆ ਸਰਵਿਸਿਜ਼ ਉਹ ਲਈਆਂ ਨਾਲ ਜੀ। ਤਾਂ ਮੈਂ ਵਿਸ਼ਵਾਸ ਹੈ ਮੇਰਾ ਕਿ ਔਰ ਹੋਪ ਕਰਦੇ ਹਾਂ ਕਿ ਇਹਦਾ ਕੋਈ ਫਾਇਦਾ ਹੋਏਗਾ ਔਰ ਇਹਨੂੰ ਅਡਾਪਟ ਕਰੇਗੀ ਸੁਸਾਇਟੀ ਸਾਡੀ।
ਤਾਂ ਸਰ, ਕਿੰਨੇ ਹੈਲਮਟ ਦਿੱਤੇ ਗਏ ਜੀ ਅੱਜ ਬੱਚਿਆਂ ਨੂੰ?
71 ਨੇ ਜੀ ਹੁਣ ਲਿਆਂਦੇ ਆ। ਇਹਨੂੰ ਅੱਗੇ ਵੀ ਅਸੀਂ ਲੈ ਕੇ ਜਾਵਾਂਗੇ, ਬਟ ਬੇਸਿਕਲੀ ਕਿਸੇ ਟਾਈਮ ਤਾਂ ਆਪਾਂ ਬਿਗਨਿੰਗ ਕਰਨੀ ਹੁੰਦੀ ਹੈ ਜੀ।
ਸਰ, ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜਾ ਬਾਈਕ ਚਲਾ ਰਿਹਾ ਉਹ ਤੇ ਹੈਲਮਟ ਪਾਉਂਦਾ, ਪਰ ਜਿਹੜੇ ਪਿੱਛੇ ਬੱਚੇ ਬੈਠੇ ਹੁੰਦੇ, ਅੱਗੇ ਵੀ ਜਿਹੜੇ ਬੱਚੇ ਖੜੇ ਹੁੰਦੇ ਸਰ, ਉਹ ਕੋਈ ਸੇਫਟੀ ਉਹਨਾਂ ਕੋਲ ਨਹੀਂ ਹੁੰਦੀ।
ਯਾਰ, ਇਸੇ ਕਰਕੇ ਉਸੇ ਆਪਾਂ ਜਿਹੜੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਵਾਸਤੇ ਇਹ ਆਗਾਜ਼ ਕੀਤਾ। ਜਿਵੇਂ ਆਪਾਂ ਕਹਿੰਦੇ ਹਾਂ ਬੂੰਦ ਬੂੰਦ ਨਾਲ ਸਾਗਰ ਭਰਦਾ, ਦੀ ਸ਼ੁਰੂਆਤ ਹੋਈ ਹੈ, ਆਪਾਂ ਇਹਨੂੰ ਕੈਰੀ ਫਾਰਵਰਡ ਕਰਾਂਗੇ।